ਚੱਲਦੀ ਨਹੀਂ, ਚੱਲਦੀ ਨਹੀਂ।
ਆ ਖੜੀ, ਆ ਫੜ, ਖੜੀ ਖੜੀ ਖੜੀ, ਆ ਖੜਾ, ਫੜ ਲੈ ਮੇਰੇ ਕੋਲ ਯਾਰ।
ਨਹੀਂ।
ਆ ਫੜੀ।
ਨਹੀਂ, ਨਹੀਂ ਚੱਲਣੀ।
ਓਏ ਆ ਫੜ ਤਾਂ ਲੈ।
ਮੈਂ 11 ਦੀ ਨਹੀਂ ਚੱਲਣੀ ਯਾਰ ਮੈਂ।
ਉਹ ਚੱਲੂ ਕਿਉਂ ਨਹੀਂ ਹੈਗੇ ਯਾਰ?
ਨਹੀਂ ਚੱਲਣੀ।
ਕਾਣਾ ਹੋ ਗਿਆ ਤੂੰ।
ਨਹੀਂ ਚੱਲਦੀ।
ਸਾਡੇ ਵੱਲ ਚੀਕਾਂ ਮਾਰ ਤੂੰ ਹੁਣ ਬਰਮ ਕਰ ਲਿਆ ਸਾਡੇ।
ਕੋਈ ਨਹੀਂ।
ਕੀ ਗੱਲ ਹੈ? ਨਾ ਦੇ ਫਿਰ।
ਉਹਨੂੰ ਫੜ ਜਾ।
ਉਹ ਨਾ ਦੇ ਹਲਾ ਨਾ, ਫ੍ਰੀ ਦਿੰਦੇ ਨੇ ਅਗਲੇ। ਇਹ ਬਸ ਨਹੀਂ ਲੈਣੇ ਨੇ, ਦੰਦ ਪਸ਼ੂ ਲੈਣੇ ਨੇ।
ਬਾਈ, ਇਹਦੇ ਸੱਟ ਧੌਣ ਚ ਮਾੜਾ ਜਿਹਾ।
ਆ ਮੋੜੀ।
ਉਹਨਾਂ ਨੂੰ ਕਰ।
वो लाल लाल क्या है? बकरा ही है, पाठा है?
ਉਹ ਲਾਲ ਆ।
नहीं, पन्नी पन्नी।
ਉਹ ਬੱਕਰਾ ਜੀ।
ਉਹ ਲਿਆ ਨਾ, ਪੱਕਾ ਰੰਗ ਹੈ।
पक्का।
ਲੈ ਕੇ ਜਾ ਓਏ, ਅੱਥੇ ਲੈ ਕੇ ਜਾ।
ਓਏ ਆ ਕੌਣ ਤੁਸੀਂ ਵਿੱਚੇ ਬਾੜ ਲਿਆ ਯਾਰ? ਨਾ ਤਾਂ ਇਹ ਕਿਸੇ ਪਸ਼ੂ ਵਿੱਚੇ ਨਾ ਬਾਤਾ ਕੜਮਾ ਬੰਦਾ ਯਾਰ।
ਬੱਕਰੀ ਇਹਦਾ ਏ, ਬੱਕਰੇ ਇਹਦਾ।
ਕੀ ਮੰਗਿਆ ਓਏ? ਹੈਂ?
नहीं, बीटल में।
ਪਿਓਰ ਬੀਟਲ ਪਿਓਰ। ਜੇ ਬੱਕਰਾ ਮਾੜਾ ਹੋਇਆ ਨਾ, ਮੇਰਾ ਨੰਬਰ ਹੈ ਜੀ, ਗੱਡੀ ਦੁਬਾਰੇ ਮੈਂ
ਨੇ ਸਿੰਘ ਦੇ ਥੱਲੇ।
ਉਦੋਂ ਮੈਂ ਤੈਨੂੰ ਭਾੜਾ ਕਰਾ ਦੂੰਗਾ। ਇਹੋ ਜਿਹੀ ਗੱਲਬਾਤ ਨਹੀਂ ਹੈਗੀ। ਬੱਕਰਾ ਜਾ ਕੇ ਸੇਵਾ ਰੱਖੀ, ਦੋ ਮੁੱਲ ਵੀ ਜਾਇਜ਼ ਕਰਿਆ ਮੁੰਡੇ ਨੇ।
ਹਾਂ।
ਲੈ ਲਈਏ। ਲੈ ਲਈਏ।
रुक जाओ, देख लो, अभी रुक जाओ और देख लो।
ਉਹ ਯਾਰ ਦੂਜਾ ਜੇ ਉਹ ਪਸ਼ੂ ਨਿਕਲ ਜਾਂਦਾ ਫਿਰ ਮਗਰੋਂ ਦੋ ਪਸ਼ੂ ਆ, ਆਪਾਂ ਦੋ ਪਸ਼ੂ ਲੱਗੇ ਨੇ ਮੈਂ
ਨਾ ਮੁੱਲ ਨੇ ਜਾਇਜ਼ ਮੰਗਿਆ ਨਾ, ਬਹੁਤ ਜਾਇਜ਼ ਮੁੱਲ ਮੰਗਿਆ।
ਇਹਦਾ ਜਾਇਜ਼ ਮੁੱਲ ਮੰਗਿਆ।
क्या तो मगर बकरा इतना का है नहीं ना, कितना भी पट्टा। ठीक है जी।
ਸਹੀ ਹੈ, ਹੁਣ ਦੇਖੋ।
ਨੱਕ, ਹਾਂ, ਨੱਕ ਦੇਖ।
ਕਿਆ ਨੱਕ ਦੇਖ ਲਾ।
ਬੱਚਾ ਸਾਡੇ ਨਾਲ ਨਹੀਂ ਹੈਗਾ ਇਹ। ਇਹ ਨਾ ਮੀਂਹ ਕਰਕੇ ਥੋੜੀ ਮੌਸਮ ਖਰਾਬ ਹੋ ਗਈ। ਉਹ ਮਾਮਾ ਦੇ ਕਿੰਨੇ ਪੈਸੇ ਨੇ?
ਇਹਦਾ 13,000 ਰੁਪਏ।
ਦੇਣਾ ਕਿੰਨੇ ਦਾ ਹੈ?
ਬਾਕੀ ਤੂੰ ਦੱਸ ਦੇ ਜੇ ਪਸੰਦ
ਲਵੇ ਲਾ ਚਾਚਾ।
ਉਹਦਾ ਇੱਧਰ ਹੋ ਹੈ, ਉਹਨੂੰ ਖੜ ਜਾ, ਦਮ ਲਾਣ ਹੈ, ਉਹ ਬੰਦਾ ਉਲਝਿਆ ਹੋਇਆ ਹੈ।
ਦਿਲ ਠੱਲਣ ਦੇ ਹੁਣ।
ਨੱਕ ਨੁੱਕ ਵਧੀਆ ਹੈ।
ਸਭ ਪੂਰਾ ਇੱਕ ਨੰਬਰ ਆ।
ਕਿੰਨੇ ਕਿੰਨੇ ਦਾ ਜੀ?
ਆ ਸੀਗਾ ਟੋਕਰਾ।
ਹੂੰ।
ਬਸ ਪੁੱਛ, ਰੇਟ ਪੁੱਛ ਉਹਨਾਂ ਨੂੰ ਪਹਿਲਾਂ।
13,000।
हाँ जी, कितने का जी?
ਮੈਂ ਤਾਂ ਪਹਿਲੇ ਗਿਆ।
ਉਹ ਮਾਮਾ ਦਾ ਵੇਚਤਾ ਉਰੇ ਆ ਤੂੰ ਆ ਯਾਰ।
10 10 ਬੋਲ।
ਆ ਫੜ 7000 ਦੇ।
ਉਹ ਮੀਂਹ ਪੈਣ ਵਾਲਾ ਉੱਪਰ।
ਨੋਟ ਨੂੰ ਭਗਾ ਭਗਾ ਮਾਰਦਾ।
ਯਾਰ ਪਤਾ ਨਹੀਂ ਕੀ ਚੱਕਰ ਆ।
7000 ਨੂੰ ਤਾਂ ਆਪ ਨੂੰ
ਉਹ ਕਿੰਨੇ ਦਾ ਆਇਆ? ਉਹ ਮੈਂ ਕਹਿੰਦਾ ਉਹ ਕਰ ਸਹੀ ਆ ਸਜਾਈਆ ਉਹਨਾਂ ਦਾ ਹੋਇਆ ਸਾਡਾ ਨੂੰ ਭਰਾ ਆਹ ਕਿੱਥੇ ਰੌਲਾ ਪਿਆ?
ਇੱਕ ਮਿੰਟ ਕਰ ਟਕਾ ਰੱਖ ਲੈ।
ਤੇ ਗਾ ਕਾ ਰੱਖਣਾ ਇਹੀ ਕਹਾ।
ਜਾ ਜਾ ਤੂੰ ਕੋਈ ਨਾ।
ਉਹ ਗੱਲ ਸੁਣ, ਉਹ ਪਰਲਾ ਉਹ ਡਰ ਗਿਆ।
ਵੱਡਾ ਨਹੀਂ।
ਉਹ ਤੂੰ ਮੇਰੇ ਕੋਲ ਨਾ ਯਾਰ ਹਾਂ ਦੇ ਜਾਇਜ਼ ਬੋਲ ਲੈਣਾ ਇਹ।
ਬੋਲ ਬੋਲ ਮਾਮੇ ਨੂੰ ਤੈਨੂੰ ਨਹੀਂ ਪਤਾ।
ਮਾਮਾ ਕਿਹੜਾ ਮਾਮਾ?
ਮਾਮੇ ਦੀ ਗੱਲ ਕਰਦੇ।
ਮਾਮਾ ਭਾਂਡਾ ਕਿੱਥੇ ਉਹ ਮਾਮੇ?
ਮਾਮੇ ਨਾਲ ਗੱਲ ਕਰ।
ਆ ਦੇਖੋ ਹੋ ਗਿਆ ਤੂੰ ਪਹਿਲਾਂ ਇੱਧਰ ਕਰ ਲਓ ਇੱਕ ਤਾਂ ਯਾਰ।
ਨਹੀਂ ਨਹੀਂ ਦੇਣੀ।
ਲੈ ਕੇ ਪਾਈਆਂ ਮੈਂ ਯਾਰ।
ਬੱਚਾ ਛੱਡਣਾ ਨਹੀਂ ਹੈਗਾ, ਉਹ ਭੱਜੀ ਨਾ।
ਗੱਲ ਸੁਣ।
ਛੱਡੀ ਨਾ ਬੱਚੇ ਨੂੰ, ਜੇ ਕੋਈ ਛੱਡਦਾ ਬੱਚਾ ਉਹਦੀ ਖੋਹ ਦੂ ਕੋਈ ਨਾ ਕੋਈ।
ਮੁੱਲਾਪੁਰ ਮੰਡੀ।
ਉਹ ਮਾਮੇ।
ਲੈ ਕੇ ਪਾਈ ਨਾ।
ਦੇ ਦੇ ਆ ਬੱਚਾ।
ਮੈਂ ਤੈਨੂੰ ਦੱਸਿਆ ਕਿ ਵੀ 13,000।
ਵਪਾਰੀਆਂ ਦੇ।
ਪੂਰਾ ਦੇ ਰਹੀ ਹੈ।
ਵਪਾਰੀਆਂ ਦਾ ਪਾਲੀਆਂ ਇਧਰੋਂ ਖਿੱਚੀ ਜਾਂਦੇ ਤਿੰਨ, ਇਧਰੋਂ ਖਿੱਚੀ ਜਾਂਦੇ।
ਇੱਧਰ ਨਹੀਂ ਨਹੀਂ ਵੇਚਣੀ ਨਹੀਂ।
ਫਿਰ ਕਿੰਨੇ ਦੀ ਆਈ ਤੈਨੂੰ ਆ?
ਪਰ ਤੂੰ ਇਹਨਾਂ ਨੂੰ ਮਿਲ ਜਾ ਬੜਾ।
ਉਰੇ ਲਿਆ, ਦੋਨੇ ਸੌਦੇ ਇਕੱਠੇ ਕਰ ਲੈ।
ਨਹੀਂ ਨਹੀਂ, ਇਹ ਕਰ ਕਰ।
ਇਹਨਾਂ ਕੋਲੇ ਕਈ ਨੇਗੇ।
ਆ ਕਰ ਲੈ, ਕਰ ਲੈ ਇੱਧਰ। ਆ ਇੱਧਰ ਕਰ ਲਓ, ਮੈਂ ਆਪ ਕਹਿੰਦਾ ਯਾਰ।
ਮੈਂ ਤੈਨੂੰ ਦੱਸਿਆ।
ਚਾਚਾ ਇਹਦੇ ਲਾ ਓਏ ਚਾਚਾ ਮਾਰੇ ਤੇ
ਚਾਚਾ ਮੇਰਾ ਹੋਇਆ ਮਾਰ ਕੇ ਦਿਖਾ।
ਆ ਕੀ ਇਹ ਵੀ ਲੈ ਲੈਣੇ।
ਯਾਰ ਜਾਇਜ਼ ਕਹਿ ਦੇ।
ਪੂਰੇ ਦੀ ਪਾਣੀ ਨਾ ਵੇਚਣੀ ਨਹੀਂ।
12,000।
ਉਹ ਨਹੀਂ ਵੇਚਣੀ ਨਹੀਂ ਬਾਬਾ।
ਆ ਜਾ ਯਾਰ ਇੱਧਰ ਆਉਂਦਾ ਤੂੰ ਕੱਚੀ ਗੱਲ ਕਹੀ ਨਾ।
ਨਹੀਂ ਰਹਿਣ ਦੇ ਬਸ ਕੋਈ ਗੱਲ ਨਾ ਕੱਚੂ ਜਾਂ ਹੋਰ ਫਰਕ ਹੀ ਬੜਾ।
ਕੱਚੀ ਗੱਲ ਕਹੀ ਕੀ ਕੱਚੀ ਆ ਦੱਸ ਦੇ ਮੈਨੂੰ। ਕਿਹੜੀ ਗੱਲ ਚ ਕੱਚੀ ਆ? ਨਹੀਂ ਕਿਹੜੀ ਗੱਲ ਚ ਕੱਚੀ ਆ ਸਮਝਾ ਦੇ।
ਮਾਰ ਸੱਟ ਕੋਰ ਖਾਨ।
ਮਠਾਈ ਮਠੂਈ ਖਵਾ, ਮਠਾਈ ਮਠੂਈ। ਉਹ ਮਠਾਈ ਖਵਾ ਦੇ, ਮਠਾਈ ਖਵਾ ਦੇ, ਮਠਾਈ।
ਹੋਰ ਕਹਿ ਦੇ।
12 ਦੀ ਭਾਈ ਚਲੋ 12 ਦੀ ਅੱਜ ਕਹਿ ਤਾਂ ਲੈ ਜਾਂਦੇ ਆ।
ਨਹੀਂ।
12 ਦੀ 12 ਦੀ ਆ ਜਾ।
ਠੀਕ ਆ ਹੁਣ ਉਹ ਠੀਕ ਆ।
ਓਏ ਆ ਜਾ ਮਾਮੇ।
ਉਹਨਾਂ ਦੇ ਕੋਈ ਦੇ ਬੈਠੀ ਦੇ ਹੋਇਆ।
ਉਹ ਹੋ ਗਈ, ਹੋ ਗਈ ਉਹ।
ਓਏ ਹਜੇ ਵਿੱਚੇ ਹੀ ਆ ਉਹਦਾ ਤਾਂ, ਪਰ 12,000 ਦਿੰਦੇ ਆ।
ਚੱਲ ਤੂੰ ਇੱਧਰ
ਆ ਕਿੰਨਾ ਬੋਲ, ਕਿੰਨਾ ਦਾ?
ਮੈਂ ਤਾਂ ਦੱਸਿਆ ਹੈਗਾ।
ਕਿੰਨੇ ਦਾ?
13,000।
8000 ਰੁਪਏ ਲਾਇਆ।
ਉਹ ਹੁੰਦੀ ਆ।
ਬਸ ਉਹ 12 ਦੀ ਬੱਕਰੀ ਦੇ ਰਿਹਾ।
10 ਲੈ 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 ਖਾਨ।
12 ਦੀ।
ਉਹ ਲੈ ਲੈ ਖਾਨ। ਆ ਤੂੰ ਮੇਰੇ ਨਾਲ ਗੱਲ ਕਰ ਯਾਰ।
ਮੈਂ ਤਾਂ ਤੇਰੇ ਨਾਲ ਗੱਲ ਕਰੀ ਜਾਂਦਾ।
ਆ ਫੜ ਫੇਰ।
ਲਿਆ।
8.5 ਦਾ ਪਾ ਦੇ।
ਨਹੀਂ ਪਿੱਛਣਾ।
ਯਾਰ ਹੁਣ ਮਾਰਨਾ ਬੰਦਾ ਛੱਡ ਮੈਂ ਨਾ ਫੜਾ।
ਨਹੀਂ ਹੋਣਾ ਦੇਖੋ, ਫੜਦਾ ਨਹੀਂ।
ਪਰੇ ਹੋਇਆ। ਨਾ ਪਰੇ ਹੋਇਆ ਤੂੰ ਯਾਰ, ਇਹਨੂੰ ਕੀ ਕਰੀ ਜਾਂਦਾ ਤੂੰ ਯਾਰ? ਐਂ ਦੇਖਾ ਛਾਉਣਾ ਹਕਦਾ ਇਹ।
ਹੋਰ ਕੀ।
ਹੁਣ ਭਾਰੇ ਹੋ ਗਏ ਹੁਣ ਤੁਸੀਂ ਮਾੜੇ ਯਾਰ ਯਾਰ।
ਉਹ ਬੱਕਰੀ।
ਭਾਰੇ ਕਿਉਂ ਨੇ ਯਾਰ? ਆ ਮੇਵਣ ਨੂੰ ਛੱਡਦਾ ਯਾਰ ਹੁਣ ਯਾਰ।
ਕਿਹੜੇ ਮੇਮਣੇ?
ਹਾਂ ਦੇਖ
ਫੋਨ ਅੰਦਰ ਆ ਡੈਡੀ ਇਹ ਤਾਂ ਹਟਦਾ ਨਹੀਂ।
ਲੈ ਫੜ, ਲੈ ਲੈ ਤਾਂ।
ਮਾਰ।
ਇਹਦੇ ਕਿੰਨੀ ਕੀ ਆ? ਲੈ ਲੈ ਫੜ।
ਉਧਰ ਹੋ ਜਾ।
ਖੁੱਲ ਕੇ ਲਾਉਂਗਾ, ਫੜ ਯਾਰ।
ਉਧਰ ਹੋ ਜਾ ਯਾਰ।
ਆ ਫੜ।
ਇੱਕ ਵਾਰੀ ਲਾ, ਇੱਕ ਬੜਾ ਮੈਂ ਮਜ਼ਾਕ ਨਹੀਂ ਕਰਦਾ।
ਇੱਕ ਵਾਰੀ ਲਾਊਂ, ਇੱਕ ਵਾਰੀ। ਆ ਫੜ ਯਾਰ।
ਹਾਂ ਬੋਲ।
ਯਾਰ 9000 ਦਾ ਪਾ ਯਾਰ।
ਵੇਚਣਾ ਨਹੀਂ ਆਪਾਂ, ਦੇਣਾ ਨਹੀਂ।
ਰਹਿਣ ਦੇ, ਛੱਡ ਬਣਾ ਕੋਈ।
ਰਹਿਣ ਦੇ ਕੋਈ ਗੱਲ। ਛੱਡੋ ਖੜਾ।
ਕਿਆ
ਲੈ ਦੇ ਰੱਸੀ ਚਾਰ ਰਿਕਾਰਡ ਹੋ ਗਿਆ ਬਾਈ। ਤੂੰ ਕੀ ਕਿਹਾ ਸਿੰਦੇ? ਤੈਂ ਕੀ ਕਿਹਾ? ਮੈਂ 13,000 ਰੁਪਇਆ ਮੰਗਿਆ ਉਹਦਾ।
ਬਸ ਠੀਕ ਹੈ।
ਠੀਕ ਆ, ਇਹ ਲੈਂਦੇ 9000।
ਹੁਣ ਜਦੋਂ ਮੂਲੋਂ ਹੀ ਅਲੱਗ।
ਇਹਦੇ ਪਾਲੇ ਮੰਗਿਆ ਹੁਣ ਜਾਇਜ਼ ਤਾਂ ਲਾਤਾ।
ਫਿਰ ਤੂੰ ਤਾਂ ਹੁਣ ਐਂ ਕਰ ਲੈ। ਖੜ ਜਾ ਯਾਰ, ਕੀ ਕਮੈਂਟ ਯਾਰ, ਕੀ ਗੱਲ ਆ ਯਾਰ?
ਚੱਲ ਚਾਚਾ, ਇੱਕ ਇੱਕ ਵਾਰ ਚਾਚਾ, ਚੱਲ ਚਾਚਾ, ਜਾਣ ਦੇ ਆ ਫੜ।
ਕਿੰਨਾ ਲਾਇਆ?
12 ਦਾ ਲੈ ਜਾ।
ਨਹੀਂ ਨਹੀਂ, 12 ਦੇ
ਨੌ ਦਾ
ਓਏ ਹੁਣ ਤੂੰ ਇੱਧਰ
ਨਹੀਂ।
ਫਿਰ ਹੋਰ
ਚਾਚਾ।
12 13 ਦਾ ਨਹੀਂ।
ਆ ਫੜ ਯਾਰ ਮਾਮਾ ਯਾਰ, ਮੇਰਾ ਉਹਦਾ ਫੜਾ ਯਾਰ, ਫੜ ਦੇ ਮੇਮਣਾ ਯਾਰ, ਫੜ ਦੇ ਮੇਮਣਾ, ਫੜ ਫੜ ਦੇ ਨਾ, ਫੜ ਯਾਰ, ਮੈਨੂੰ ਫੜ ਯਾਰ।
ਹੁਣ ਤਾਂ ਆ ਫੜਾ। ਉਹ ਮੇਰੇ ਝੱਗਾ ਪਾੜੇਗਾ ਤੂੰ? ਉਹ ਝੱਗਾ ਦਾ ਛੱਡ ਦੇ ਝੱਗਾ।
ਤੇ 9.5 ਦਾ ਹੋ ਗਿਆ ਯਾਰ, ਰੱਖ ਯਾਰ।
ਨਹੀਂ ਨਹੀਂ, ਅੱਬਾ ਠੀਕ ਆ ਹੁਣ ਤਾਂ।
ਦਫਾ ਪਰਾਂ ਮਰ ਜਾ, ਹੋ ਯਾਰ, ਉਹ ਵੀ ਮਰ ਜਾ, ਦਫਾ ਦਫਾ ਹੋਇਆ, ਨਹੀਂ ਦੇਣਾ ਯਾਰ।
ਉਹ ਨਹੀਂ, ਉਹ ਨਹੀਂ
ਉਹ ਪੈਸੇ ਫੜਾ,
ਦੇ ਪੈਸੇ।
ਵੇਚਣਾ ਨਹੀਂ,
ਪੈਸੇ ਫੜਾ ਯਾਰ। ਉਹ ਹੋਇਆ ਪਰ ਮੰਨ ਲੈ ਯਾਰ, ਮੈਂ ਲੈ ਲੈ ਯਾਰ, ਨਹੀਂ
ਪੈਸੇ ਨਹੀਂ ਨਹੀਂ,
ਨਹੀਂ ਨਹੀਂ ਨਹੀਂ।
ਲੈ ਲਿਆ ਮੈਂ ਯਾਰ, ਬਸ ਮਾਮਾ ਆਪ ਕਰ ਕਰ ਯਾਰ, ਕਰ ਯਾਰ।
ਮੈਂ 11 ਤੋਂ ਘੱਟ ਨਹੀਂ ਦੇਣਾ ਯਾਰ, ਬਸ ਇੱਕੋ ਗੱਲ, ਮੈਂ ਦੇਣਾ
ਨਹੀਂ ਯਾਰ,
ਠੀਕ ਆ, ਠੀਕ ਆ।
ਨਹੀਂ ਯਾਰ, ਦੇਣਾ ਨਹੀਂ ਮੈਂ। ਅਰਥੀ ਤੇ ਦੇਖੋ
ਉਹ ਲੈ ਲਈਏ ਮੀਆਂ, ਲੈ ਲਾ।
ਰਹਿਣ ਦੇ, ਰਹਿਣ ਦੇ।
ਆ ਫੜ ਯਾਰ, ਉਹ ਯਾਰ ਆ ਫੜ, ਉਹ ਫੜ ਲੈ, ਦਸ ਦਾ ਹੋ ਗਿਆ ਯਾਰ।
ਦੇ ਦੇ ਯਾਰ ਯਾਰ। ਜਾ ਹੋ ਗਿਆ।
ਹੋ ਯਾਰ, ਆਏ ਹਾਏ,
10।
ਬੱਚਾ ਯਾਰ।
10,000 ਫੜਾ ਨਾ।
ਆ ਪੱਠਾ ਹੀ ਪਾ ਲਓ ਡੱਬੀਆਂ।
ਆ ਜੋ ਛੇਵੇਂ ਹੈ ਕਹਿ
ਡੱਬੀਆਂ ਪੱਠਾ ਹੀ ਪਾ ਲਾ।
ਉੱਥੇ ਬੰਦੇ ਗੱਡੀ
ਹੋ ਆ ਜਾਣ ਗਿਆ ਤੂੰ, ਹੁਣ ਮੈਂ ਵੀ ਉੱਡ
ਆ ਜੇ
ਉਹ ਨਹੀਂ ਅੜਿਆ ਨਹੀਂ, ਮੈਂ ਚੀਜ਼ ਤੇ
ਆ ਸੀਗੀ।
ਹੁਣ ਮੈਂ ਵੀ ਉੜੂੰਗਾ, ਹੁਣ ਮੈਂ ਵੀ ਉੜੂੰਗਾ।
ਅੜਦਾ, ਮੈਂ ਉਹ ਨਹੀਂ ਅੜਦਾ। ਆ ਫੜ 100 ਦਾ ਨੋਟ ਫੜ।
100 ਦਾ ਮੇਰਾ ਹੈ ਨਹੀਂ, ਇਹਨਾਂ ਦਾ ਬਾਈਆਂ ਦਾ।
ਉਹ ਕਿਸੇ ਦਾ।
ਹੁਣ ਮੈਂ ਵੀ ਉੜੂੰਗਾ। ਫੜਾ ਪੂਰਾ ਕਰ, ਮੇਰੇ ਕੋਲ ਪੈਸਾ ਗਿਣ ਲੈ ਆ ਮਾਮੇ।
ਲੈ ਫੜਾ ਫੜਾ, ਲੈ ਫੜਾ ਫੜਾ, ਉਰੇ ਫੜਾ, ਲੈ ਫੜਾ।
ਇਹਨੂੰ ਗਿਣਾ ਦੇ।
ਨਹੀਂ ਤੂੰ ਖੜ ਜਾ, ਤੂੰ ਸਾਨੂੰ ਨਹੀਂ ਪਾਸੋਂ ਮੋੜਨਾ।
ਹਾਂ।
ਪਹਿਲੀ ਚੱਕ ਲਈ।
ਹਾਂ ਓ ਮਾਮਾ,
ਸੌਦਾ ਕਿਸਕਾ ਹੋਇਆ?
ਓਏ ਹਾਂ, ਉਹ ਗੈਂਡਾ ਜਵਾਕ ਨੂੰ ਫੜਾ ਦਿੰਦਾ।
ਉਹ ਪੈਸੇ ਗਣ ਲਾ। ਇਹਨਾਂ ਦਾ ਕੀ ਮੰਗਿਆ?
ਇਹ ਨਹੀਂ ਯਾਰ।
ਉਹ ਮਾਮੇ ਦੇ ਗਿਣਨੇ ਲੱਗੇ ਪਹਿਲੀ।
ਪੈਸੇ ਤਾਂ ਨਹੀਂ ਜਾਂਦੇ ਕਿ ਤੂੰ ਹੀ ਗੈਂਡਾ ਇੱਥੇ ਰੱਖ ਲੈ।
ਇਸਕੇ ਕਿਆ ਮੰਗ ਰਹੇ?
1, 2, 3, 4,
ਬਸ ਪੈਸੇ ਜਾਂਦੇ ਕਿਤੇ।
ਕੀ ਦਾ? ਇਹਨਾਂ ਦਾ 20 20,000 ਦਾ 40।
5, 6, 7, 8, 9, 10।
ਸੋਨਾ।
ਉਹ ਦੇ ਰੱਖੇ।
ਲੈ ਮਾਮੇ, ਆ ਫੜੀ ਪੈਸੇ ਕਿਹੜੀ ਆ?
ਆ ਫੜ।
13,000 ਦੀ ਬਾਰਾਂ, 12 ਦੀ 12।
500 ਕੱਢ ਲਿਆ ਵਿੱਚੋਂ। 9.5 ਹੈ, ਕਹਿ ਕੇ ਲੈਨੇ ਆ, ਮੁੜ ਦੇ ਦੇ ਕਰੀਏ, ਕਹਿ ਕੇ ਲੈਨੇ ਆ। ਕੀ ਗੱਲ?
ਉਰੇ ਫੜਾ।
ਪਰਾ ਕੰਮ ਕਰ, ਕੰਮ ਕੰਮ ਕੰਮ।
ਓਰੇ ਫੜਾ ਵੀ ਲੈ ਯਾਰ, ਆ ਵੀ ਲੈ ਯਾਰ।
ਨਹੀਂ ਯਾਰ, ਰੱਖ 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 ਤੂੰ। 20 ਵਾਰ ਕਦਾ ਕੰਮ ਕਰਾ। ਨਹੀਂ ਨਹੀਂ, ਰੱਖ, ਅਸੀਂ ਦੋ ਬੰਦੇ ਯਾਰ।
ਨਹੀਂ ਯਾਰ, ਇਹ ਦੇਣਾ ਦੇਣਾ ਬੱਕਰਾ ਯਾਰ, ਖੜਾ ਯਾਰ, ਦੇਣਾ ਨਹੀਂ ਉਰੇ ਫੜਾ ਦੇ ਯਾਰ।
ਫਿਰ ਆਣ ਦੇ।
ਆ ਮਿੱਟੂ ਆਵਾ, ਦੇਣਾ ਨਹੀਂ ਬੱਕਰਾ ਸਾਡੇ ਖੜਾ ਯਾਰ।
ਕੀ ਗੱਲ ਆ ਯਾਰ?
ਓਏ ਇੰਨੇ ਦਾ ਆਪ ਨਹੀਂ ਪੈਂਦਾ।
ਕਹਿੰਦੇ ਮੈਨੂੰ ਤਾਂ ਆਪ ਵੱਧਦਾ ਪਿਆ ਵਾ ਯਾਰ, ਵੱਧਦਾ ਪਿਆ ਵਾ।
ਇਹਦਾ ਮੈਨੂੰ ਸਾਨੂੰ ਦੋ ਨੂੰ ਦੇ ਫਿਰ ਕੀ ਦਿੰਦਾ?
ਨਹੀਂ ਮੈਂ
ਸਾਨੂੰ ਫੜਾ ਹੈ, ਸਾਨੂੰ ਫੜਾ।
ਦਾਦਾ ਤਾਂ ਬਰਾਬਰ ਪਿਆ ਹੋਇਆ।
ਉਹ ਖੜਦਾ ਜਾ, ਕੋਈ ਨਹੀਂ, ਇੱਥੇ ਹੀ ਆ ਮੈਂ, ਪੈਰ ਤੇ ਨਹੀਂ ਮੱਚਦੇ।
ਨਹੀਂ ਨਹੀਂ, ਸਾਡੇ ਨਹੀਂ ਜਿਵੇਂ ਤੇਰੇ ਮੈਂ ਸਾਡੇ ਮੱਚਦੇ ਨੇ, ਉਹਦੇ ਫੜਾ। ਅਸੀਂ ਉਹਦੇ ਕੰਮ ਕਿਉਂ ਨੇ ਪੈਸੇ ਹਣਾ ਅੜੀ ਨਾ ਪੈਸੇ।
ਭੱਜ ਕੇ ਪਵਾਇਆ ਪੈਸੇ ਸੌਂ ਲੱਗੇ।
ਕੋਈ ਨਹੀਂ, ਨਹੀਂ ਮੈਂ ਲਿਜਾਣਾ ਹੁਣ ਵੀ, ਮੈਂ ਕਹਿੰਦਾ ਵੀ ਨਹੀਂ ਕੋਈ ਗੱਲ ਨਹੀਂ, ਮੇਰਾ ਵਿਕਦਾ, ਮੇਰਾ
ਉਹ ਯਾਰ ਸੌਦਾ
ਆ ਜਾ ਫਿਰ, ਅਸਲ ਵੀਡੀਓ ਤਾਂ ਬਣਾ ਲੈ, ਆ ਜਾ।
ਬੱਕਰਾ ਵਿਕਦਾ ਹੁਣ ਵੀ, ਕੋਈ ਚੱਕਰ
ਓਏ
ਕਿਆ ਉੱਥੋਂ ਲਿਆਂਦੇ
ਨਹੀਂ।
ਦੇ ਦੇ ਤਾਂ ਇੱਕ ਤਾਂ ਹੋਰ ਬਕਿਆ
ਬੱਕਰੇ ਬਣਾਈ ਯਾਰ ਵੀਡੀਓ।
ਉਹ ਵਿਕਦਾ ਜਾਣੀ ਆ, ਵਿਕਦਾ
ਦੂਗਾ ਜਵਾਕ।
ਤੇਰੇ ਬੇਗਣੀ ਆ।
ਕੋਈ ਦੇ ਦੇਣਾ, ਮੈਂ ਇੱਥੇ ਹੀ ਆ ਮੈਂ। ਹੋਰ ਇੱਥੇ ਹੀ ਦੇ।
ਆ ਜਾ ਆ ਜਾ, ਇਧਰ ਕੋ ਆ ਜਾ, ਅੱਗੇ ਕੋ ਆ ਤੂੰ।
ਚੱਲ ਆ ਆ ਆ ਕੀ ਨੇ?
ਆ ਜਾ ਕੋ ਆ।
ਬਣਾਓ।
ਓਏ ਆ ਕੀ ਨੇ? ਆ
ਇਹ ਵੀ ਬਣਾਓ ਜ਼ਿਆਦਾ, ਮੁੰਡੇ ਨੇ ਇਹ ਨਹੀਂ ਲੈ ਕੇ ਜਾਣਾ ਯੂਪੀ।
ਆ ਛੱਡੀ ਆ।
ਕੀ ਇਹ?
ਇਹ ਪੱਠ ਹੈ।
ਇਹ ਵੀ ਲੈਣੀ ਹੈ।
ਲੈਣੀ ਹੈ ਨਾ, ਰਹਿਣ ਦੋ।
ਕਿਉਂ?
ਪੱਠ ਬੜੀ ਹੈ।
ਚੰਗੀ ਬਹੁਤ ਹੈ।
ਪੱਠ ਵਧੀਆ ਹੈ।
ਚਲੋ ਠੀਕ ਹੈ।
ਆ ਗਿਆ।
ਕਦ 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 ਹੋਊਗੀ ਇਹ?
ਕੱਲ।
ਅੱਛਾ।
ਆ ਲਿਖਾਈ ਕਰਵਾ ਲਓ ਉਹਨਾਂ ਕਹਿੰਦੇ।
ਲਿਖਾਈ ਕਰਾ ਦੇ।
ਲਿਖਾਈ ਤਾਂ ਕਰਾਉਣਗੇ, ਲਿਖਾਈ ਸਾਰਾ ਹੀ ਰਹਿੰਦੀ ਹੈ ਜੀ।
ਤਿੰਨਾਂ ਦੀ ਰਹਿੰਦੀ ਆ।
ਤਿੰਨ ਦੀ।
ਉਹ ਯਾਰ ਪੱਠ ਲੈ ਲਓ ਮੈਂ ਕਹਿੰਦਾ।
ਕਿਆ ਰੇਟ ਹੈ?
ਉਹ ਮਾਮੇ ਇਹਦਾ ਕੀ ਮੰਗਿਆ?
15,000।
15।
ਇਹਦਾ ਪਸ਼ੂ ਬਾਉਂ ਸਰ ਇਹਦੇ
ਚਾਰ ਏਸ਼ੀਆਂ ਦੇ ਇੱਕੋ ਹੀ ਆ, ਕੋਈ ਨੁਕਸ ਦੱਸ ਦੇ ਮੈਨੂੰ ਵੀ ਇਹਦੀ ਆਹ ਘਾਟ ਆ।
ਪੱਠ ਤੇ ਰਹੀ ਵੇ ਤੂੰ, ਪਰ ਸਾਡੇ ਕਿੰਨਾ ਫਿਰ ਚੀਕਾਂ ਆ ਮਾਰੀ।
ਨਹੀਂ ਵੇਖਦਾ
ਜੇ ਉਹ ਤੇਰਾ ਮੁੰਡਾ ਆ ਗਿਆ, ਉਹ ਪਤਾ ਨੀ ਮੁੰਡਾ ਪਤਾ ਨੀ ਕੀ ਆ, ਭਤੀਜਾ ਹੈਗਾ, ਭੱਜ ਕੇ ਸਾਨੂੰ ਔਖੀ ਬੋਲਣ ਲੱਗ ਗਿਆ ਕਿ ਉਹ ਹੁਣ ਇੱਥੇ ਅਸੀਂ ਨੀ ਵੇਚਦੇ, ਅਸੀਂ ਨੀ ਵੇਚਦੇ।
ਕਦੋਂ? ਉਹ ਨਹੀਂ ਤਾਂ ਬੋਲਦਾ ਤਾਂ ਇਹਨਾਂ ਰਿਸ਼ਤੇਦਾਰੀ ਰਲਦੀ ਆ ਤਾਂ ਕਰਕੇ ਔਖਾ ਬੋਲਦਾ।
ਨਹੀਂ ਸਰ, ਇਹ ਵੀ ਦੇ ਫਿਰ, ਪੱਠ ਵੀ ਦੇ, ਹਿਸਾਬ ਨਾਲ ਦੇ ਦੇ।
ਹਾਂ, ਪੱਟ ਲੈ ਲਾ।
ਉਹ ਪਾ ਮੀਆਂ ਮੇਰੇ ਕੇ 4 ਲੱਖ ਹੋ ਜਾਣਗੇ। ਹੈਲੋ।
ਆ ਚਾਰ ਹੀ ਕਹਿੰਦੇ ਸੀ ਇਹ।
ਉਹ ਬਾਈ
ਵੱਡੀ ਪਾਉਣੀ ਆ, ਵੱਡੀ ਪਾ ਲਓ ਪੱਠ।
ਗੁੱਡ ਲੱਕ ਜੀ, ਗੁੱਡ।
ਆ ਬੱਕਰਾ ਹੈਗਾ, ਇਹਦੇ ਕੰਨ ਕੋਲੋਂ ਚੰਗਿਆ ਆ ਦੇਖ ਲਓ।
ਇੰਨੇ ਦੀ ਹੋ ਗਏ।
ਇੰਨੇ ਦੀ ਜਿੰਨੇ ਦਾ ਇਹ ਕਰ ਦੇ ਜਾ।
ਹਾਂ ਉਰੇ ਆ ਮਾਮਾ, ਆ ਫੜ ਯਾਰ। ਲੈ ਹੁਣ ਮੇਰੀ ਕਦਰ ਕਰੀ ਮਾਮਾ ਬਣ ਕੇ, ਦੇਖੇ ਐ ਨਾ ਕਰੀ ਮੈਂ ਦੇ ਖੜ ਜਾ।
ਇੱਕ ਸੱਟ ਵੱਜੂਗੀ, ਧੱਫਾ ਵੱਜੂਗਾ।
ਥੱਲੇ ਨੂੰ ਨੀਚੇ ਨੂੰ ਨਾ ਤਾਂ ਨੂੰ ਜਾਈ।
ਨਹੀਂ ਨੀਚੇ ਨੂੰ ਨਹੀਂ ਮੈਂ ਕਰਦਾ ਹੈਗਾ, ਜਿਹੀ ਤੇਰੀ ਪੱਠ ਉਸ ਹਿਸਾਬ ਨਾਲ ਵਿਕੂਗੀ।
ਅੱਜ ਪੱਠ ਕਾਂਡ ਦੱਸ ਦੇ ਮੈਨੂੰ ਵੀ ਆਹ ਘਾਟ ਹੈ।
ਘਾੜ ਕਰਕੇ ਜੇ ਹੋਏ ਨਹੀਂ ਸੀ।
ਹਾਂਜੀ, ਘਾਟ ਹੈ ਮੈਨੂੰ ਦੱਸ ਦੇ।
ਇੱਕ ਮਿੰਟ ਖੜ ਜਾ, ਜੇ ਘਾੜ ਹੋਵੇ ਨਾ ਪੰਜ ਛੇ ਦੇ ਪਠਾਈਆਂ ਕਿੰਨਾ ਮਰਜ਼ੀ ਲੈ ਲੈ। ਤੂੰ ਸਿਆਣਾ ਹੈਗਾ ਬੰਦਾ।
ਫਿਰ ਘਾਟ ਨਹੀਂ ਆਪਾਂ ਨੇ ਕੋਲ।
ਆ ਫੜ, ਜਿੰਨੇ ਇਹ ਬੱਕਰਾ ਪਾ ਉਹਨੇ ਇਹ ਪੱਠ ਪਾ ਦੇ।
ਬਸ ਠੀਕ ਹੈ ਭਾਈ, ਠੀਕ ਹੈ।
ਦੇ ਕੰਮ ਕਾਹਨੂੰ ਮੋੜਦਾ ਹੈ?
ਨਹੀਂ ਨਹੀਂ,
ਹੋ ਫਿਰ ਲੈ, ਉਹ ਬੁਰਾ ਮੂੰਹ ਕਰ ਲਿਆ।
ਪਰਾਂ ਹੋਰ ਮੈਂ ਬਿੰਦਰ ਕਰਿਆ ਵਾ ਤੈਨੂੰ ਚੱਲਦਾ।
ਲੈ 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 ਜਾ ਫਿਰ, ਲੈ ਜਾ ਫਿਰ, ਕੋਈ ਗੱਲ ਨਹੀਂ, ਗੁੱਸਾ ਗੱਲ ਕਰਦਾ ਪਾ ਦੇ ਪੱਠ, ਵਧੀਆ ਪੈਸੇ ਲੱਗਦੇ ਨੇ।
ਕੋਈ ਨਹੀਂ, ਲੱਗ ਜਾਣਗੇ।
ਤੁਹਾਡਾ ਵੀ ਨਾ ਹੋਊਗਾ ਵੀ ਸਰਦਾਰ ਤੋਂ ਲੈ ਆਏ ਲੈ ਕੇ
ਓਏ ਆਪਣੇ ਭਾਈਚਾਰੇ ਨੇ, ਆ ਫੜ ਯਾਰ।
ਮੈਂ ਤੁਹਾਡਾ ਭਾਈ ਯਾਰ ਹੀ ਆ।
ਆਇਆ ਆਪਾਂ ਭਾਈਚਾਰੇ ਕਾਹਨੂੰ, ਆ ਫੜ
ਨਹੀਂ ਭਾਈਚਾਰਾ ਤਾਂ ਆਪਾਂ
ਫਿਰ ਮੇਰਾ
ਆ ਖੜੇ ਖੜੇ, ਆ ਫੜ ਯਾਰ,
ਭਾਈਚਾਰੇ ਨਹੀਂ।
ਮੈਂ ਹਾਂ
ਆ ਫੜ ਯਾਰ, 10.5 ਦੀ ਪੱਠ ਹੋ ਗਈ ਯਾਰ।
ਬਸ ਜਾ ਬਸ ਰੱਖ ਲਓ।
ਮੈਂ ਰੱਖ ਲੈ, ਰੱਖ ਲੈ, ਉਹ ਮੈਂ ਧੱਕਾ ਪਰਾ ਹੋ ਜਾ ਯਾਰ, ਪਰਾ ਜਾ ਯਾਰ।
ਚੱਲਦੀ ਨਹੀਂ, ਚੱਲਦੀ ਨਹੀਂ ਵੀਰੇ, ਚੱਲਦੀ ਨਹੀਂ, ਚੱਲਦੀ ਉਹ ਚੱਲਦੀ ਨਹੀਂ, ਇਹਨਾਂ ਦੀ ਚੱਲਦੀ ਨਹੀਂ, ਚੱਲਦੀ ਨਹੀਂ, ਮੈਨੂੰ ਮਹਿੰਗੀ ਪਈ ਨਾ ਮੈਨੂੰ।
ਉਹ ਨਹੀਂ ਚੱਲੂਗੀ ਯਾਰ, ਚੱਲੂਗੀ ਯਾਰ, ਚਲੋ ਫੜੋ
ਫੜ ਫੜਾ
ਉਹ ਬਸ ਠੀਕ ਹੈ, ਠੀਕ ਹੈ, ਚੱਲ।
ਫੜੋ।
ਉਹ ਚੱਲਦੀ ਨਹੀਂ, ਚੱਲਦੀ ਚੱਲਦੀ ਨਹੀਂ, ਚੱਲਦੀ ਨਹੀਂ ਹੈਗੀ, ਉਰੇ ਲਿਆ।
ਉਹ ਚੱਲੂਗੀ ਯਾਰ, ਮਾਰਨਾ ਬੰਦੇ ਦੂਰ ਤੇ ਯਾਰ। ਆ ਖੜ, ਆ ਫੜ, ਉਹ ਖੜੀ ਖੜੀ, ਆ ਖੜੀ, ਆ ਖੜ, ਆ ਫੜ ਲੋ ਮੇਰੇ ਕੋਲ ਯਾਰ, ਆ ਫੜੀ ਆ।
ਉਹ ਬਸ ਚੱਲਦੀ ਨਹੀਂ ਹੈਗੀ। ਨਹੀਂ ਚੱਲਦੀ, ਇਹਨੇ ਨਹੀਂ ਚੱਲਣੀ।
ਓਏ ਆ ਫੜ ਤਾਂ ਲੈ, ਉਹ ਚੱਲੂ ਕਿਉਂ ਨਹੀਂ ਹੈਗੀ ਯਾਰ?
ਮੈਂ ਕਹਿ ਰਿਹਾ ਵੀ ਨਹੀਂ ਚੱਲਣੀ ਯਾਰ, ਮੈਂ ਨਹੀਂ, ਮੈਂ ਚੱਲਦੀ ਨਹੀਂ, ਚੱਲਦੀ ਨਹੀਂ, ਚੱਲਣੀ ਨਹੀਂ, ਚੱਲਦੀ
ਕਾਰਨਾ ਹੋ ਗਿਆ ਤੂੰ ਸਾਡੇ ਵੱਲ ਚੀਕਾਂ ਮਾਰ ਤੂੰ, ਹੁਣ ਬੜਾ ਮੂੰਹ ਕਰ ਲਿਆ। ਸਾਡੇ ਕੀ ਗੱਲ ਹੈ?
ਚੱਲਦੀ ਨਹੀਂ, ਕੋਈ ਨਹੀਂ।
ਉਹਨੂੰ ਫੜ, ਉਹਨੂੰ ਫੜ ਚਾਚਾ ਉਹਦੇ।
ਨਾ ਲੈ ਫਿਰ, ਉਹ ਨਾ ਲੈ ਹਲੋ ਨਾ, ਫ੍ਰੀ ਦਿੰਦੇ ਨੇ ਅਗਲੇ। 8 9 10 ਲੈ ਉਰੋਂ ਕਰੋ ਹੋਰ ਪੈਸੇ।
Very nice live comment ਕਰੀ ਬਾਈ। ਤੇ ਜੁੜੀਆਂ ਹੋਈਆਂ ਨਵੀਆਂ।
ਉਹ ਕਿਦੋਂ ਲੱਗ ਪੈਸੇ ਫੜ ਕੇ ਲਿਆ ਹੋਰ। ਓ ਬਾਈ ਓਏ, ਇਹਦਾ
ਕਿੰਨੇ ਆ ਇਹ?
ਯੂਪੀ ਵਾਲਿਓ, ਯੂਪੀ ਤੋਂ ਇਹਨੇ
10,000। ਐਸਾ ਗੱਲ ਕੀ ਹੈ ਜੁੱਤੀ।
ਬੱਲੇ ਨਹੀਂ ਬੰਦੇ, ਚਾਹੇ ਕਿ ਤੂੰ ਆਇਆ ਫਿਰ ਮੇਰੀ ਕਿਉਂ ਖੱਲ ਲਾਹੀ ਜਾਂਦਾ? ਮੈਨੂੰ ਇਹ ਤਾਂ ਦੱਸ ਦੇ ਤੂੰ ਮਾੜਾ ਜਿਹਾ ਆਈ ਹੁੰਦਾ ਹੁੰਦਾ ਸੁਣਾ।
ਕੀ ਕਹਿੰਦੇ ਨੇ?
ਆ ਰਿਹਾ।
ਪੁੱਛ ਲਾ ਜੇ ਕੋਈ ਪਾਉਂਦੇ ਆ
ਓਏ ਆ ਯਾਰ,
ਆ ਲੈ।
ਤਾਂ ਨਹੀਂ ਰਹਿਣ ਦੇ।
ਉਹ ਪਾਉਣਗੇ ਯਾਰ, ਸਾਡੇ ਸਾਰਾ ਕੁਝ ਕਰਨਗੇ ਤੇ ਉਹ ਆਪਣਾ ਮੁੰਡੇ ਨੂੰ ਕਹਿੰਦਾ ਮੈਂ ਵੇਚਦਾ ਐ ਨਾ ਕਰ ਤੁਹਾਡੇ ਵੇਚੇਗਾ
ਉਹ ਫਿਰ
ਹਾਂਜੀ, ਬਸ ਹੋ ਗਈ ਸਾਡੀ। ਨਹੀਂ
ਨਾ, ਫਿਰ ਪੈਸੇ ਹੋਰ ਦੇ, ਮੰਨਦਾ ਨਹੀਂ ਹਜੇ।
ਕਹੀਏ ਕੀ
ਨਹੀਂ, ਰਹਿਣ ਦੋ, ਰਹਿਣ ਦੋ।
ਚੱਲ
ਅੱਛਾ ਜੀ, ਲਓ ਜੀ, ਲੈ ਲੈ ਭਾਈ, ਖੁਸ਼ ਹੋ ਗਿਆ ਹੁੰਦਾ ਜੀ ਨਾ ਤੂੰ ਲੈ ਭਾਈ, ਕਿਵੇਂ ਮਰਜ਼ੀ ਵੇਚੋ। ਚਲੋ ਬੱਕਰਾ ਆਪਣਾ ਬਣਾ ਬੰਨੋ।
ਚਲੋ ਜੀ, ਬੱਕਰਾ ਬੰਨੋ।
ਚਲੋ ਬਸ।
ਮੈਂ ਮਾੜੀ ਗਿਆ, ਮੈਂ ਮਾੜੀ ਦਾ ਗਿਆ ਨਹੀਂ, ਮੈਂ ਮਾੜੀ ਗਿਆ।
ਮਾੜਾ। ਲੈ ਜਾ, ਮੈਂ ਤਾਂ ਕਹਿੰਦਾ, ਮੈਂ ਤਾਂ
ਉਹ ਯਾਰ ਬੰਦਾ ਦੇਖ।
ਮੈਂ ਮੋੜ ਕੇ
ਫਿਰ ਆਪਣਾ ਦਿਖਾ ਲੈ ਮਾਰਾ।
10 10 है ना?
ਓਏ ਉਹ ਮੇਮਣੀ ਲਈਏ, ਮੇਮਣੀ ਜਿਸ ਲਈਏ।
हैं? ना बस तीन लाख होगा।
ਓਏ ਪੱਟ ਰਹੇ ਹੋ।
तीन हो गए तो लाख।
ਇਹਨੇ ਪਰਚੀ ਪੁਰਚੀ, ਉਹ ਪਰਚੀ ਕਰਾ ਕੇ ਜੀ ਪਰਚੀ।
ਪਰਚੀ ਉਹਨੂੰ ਰਾਮੂ ਨੂੰ ਵੀ ਦੇ ਦੇ, ਮਾਰ ਉਹਨੂੰ ਹਾਕ।
ਲੈ।